ਆਹ ਸੀ ਸਾਡਾ ਲਾਸਟ ਵਲੋਗ। ਅਸੀਂ ਹੁਣ ਵਲੋਗ ਜਿਹੜੇ ਆ ਅਪਲੋਡ ਕਰਨੇ ਬੰਦ ਕਰਨੇ ਆ ਇੱਕ ਸਾਲ ਵਾਸਤੇ। ਇਹ ਅਸੀਂ ਇੱਕ ਵਲੋਗ ਬਣਾਇਆ ਸੀ ਖੁਸ਼ਖਬਰੀ ਵਾਲਾ ਕਿ ਅਸੀਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਆ, ਪਰ ਤੁਹਾਡੇ ਸਾਰਿਆਂ ਕੋ ਨਾ ਮਤਲਬ 100% ਕੋਈ ਜਿਹੜਾ ਵਾ ਬੁੱਝਿਆ ਨਹੀਂ ਗਿਆ ਅਜੇ ਤੱਕ, ਹਨਾ ਅਮਨ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਟਾਈਟਲ ਸਾਡਾ ਤੇ ਥੰਬਨੇਲ ਵੀ ਤੁਸੀਂ ਵੇਖ ਲਿਆ ਵਾ, ਉਹ ਗੱਲ ਆਪਾਂ ਤੁਹਾਡੇ ਨਾਲ ਕਰਨੀ ਆ ਤੇ ਬਾਅਦ ਵਿੱਚ ਕਰਦੇ ਆ। ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਮੰਮੀ ਜੀ ਦਾ ਬਣਾਇਆ ਗਜਰੇਲਾ ਬੜਾ ਸਾਰਿਆਂ ਨੇ ਪਸੰਦ ਕੀਤਾ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਵੀ।
ਹਾਲਾਂਕਿ ਤੁਸੀਂ ਇਹ ਖਾ ਕੇ ਨਹੀਂ ਵੇਖਿਆ ਤੇ ਵੇਖ ਕੇ ਹੀ ਕਹਿ ਦਿੱਤਾ ਵਾ।
ਵੇਖਣ ਤੋਂ, ਅੰਦਾਜ਼ੇ ਤੋਂ ਪਤਾ ਲੱਗਦਾ ਹੈ।
ਹਾਂ, ਮੈਨੂੰ ਵੀ ਅਸਲ ਦੇ ਵਿੱਚ ਇਸ ਤਰ੍ਹਾਂ ਹੀ ਹੋਇਆ ਸੀ ਜਦੋਂ ਮੰਮੀ ਜੀ ਨੇ ਮਤਲਬ ਟੁਕੜੀਆਂ ਜਿਹੀਆਂ ਕੱਢੀਆਂ ਨਾ ਥਾਲੀ ਚੋਂ ਤੇ ਜੇ ਖਾਧਾ ਨਹੀਂ ਤੇ ਮੈਨੂੰ ਲੱਗ ਗਿਆ ਸੀ ਵੀ ਬਹੁਤ ਸਵਾਦ ਬਣਿਆ ਹੋਣਾ ਵਾ। ਤੇ ਸੇਮ ਇਦਾਂ ਤੁਹਾਡੇ ਨਾਲ ਵੀ ਹੋਇਆ ਹੋਊਗਾ, ਹਨਾ? ਤੇ ਬਾਕੀ ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਆ। ਜੇ ਕੋਈ ਵੀ ਸਾਨੂੰ ਮਿਲੇ ਭੈਣ ਭਰਾ ਤੁਹਾਡੇ ਵਿੱਚੋਂ ਤੇ ਅਸੀਂ ਜ਼ਰੂਰ ਕੋਈ ਨਹੀਂ ਸਪੈਸ਼ਲ ਬਣਾ ਕੇ ਵੀ ਖਵਾ ਸਕਦੇ ਆ, ਇਹੋ ਜਿਹੀ ਗੱਲ ਨਹੀਂ ਕੋਈ, ਹਨਾ? ਤੇ ਬਾਕੀ ਸਾਰਿਆਂ ਨੇ ਬਹੁਤ ਪਸੰਦ ਕੀਤਾ।
ਇੱਕ ਆਰਡਰ ਤੇ ਆ ਵੀ ਗਿਆ ਵਾ।
ਆਹੋ, ਤੇ ਆਰਡਰ ਤੇ ਦੋ ਤਿੰਨ ਆਏ ਆ, ਪਰ ਵੇਖੋ ਹੁਣ ਜੇ ਬਣਾਇਆ ਗਿਆ ਤੇ ਬਣਾਵਾਂਗੇ। ਤੇ ਬਾਕੀ ਉੱਥੇ ਵੀ ਸਾਰਿਆਂ ਨੇ ਬੜਾ ਪਸੰਦ ਕੀਤਾ ਤੇ ਸਗੋਂ ਉਹ ਵੀ ਕਹਿਣ ਡੇ ਸੀ ਕਿ ਜੇ ਤੁਸੀਂ ਕੋਈ ਨਹੀਂ ਹੁਣ ਤੇ ਦੁੱਧ ਵੀ ਘਰ ਦਾ ਵਾ ਤੇ ਗਾਜਰਾਂ ਵੀ ਘਰ ਦੀਆਂ, ਜੇ ਬਣਾਉਣਾ ਹੋਵੇ ਤੇ ਬਣਾ ਸਕਦੇ, ਹਨਾ?
ਹਾਂ।
ਤੇ ਕੋਈ ਗੱਲ ਨਹੀਂ, ਜੇ ਕਹਿਣਗੇ ਤੇ ਉਹ ਵੀ ਬਣਾਵਾਂਗੇ। ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ happy newyear, ਹਨਾ? ਸਾਰਿਆਂ ਦਾ
ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਸਾਰਿਆਂ ਦਾ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਪ੍ਰਮਾਤਮਾ। ਤੇ 2025 ਵੀ ਸਾਡੇ ਵਾਸਤੇ ਬਹੁਤ ਵਧੀਆ ਰਿਹਾ ਵਾ। ਪ੍ਰਮਾਤਮਾ ਨੇ ਜਿੱਦਾਂ ਦਾ ਵੀ, ਹਨਾ, ਉਤਰਾਅ ਚੜ੍ਹਾਅ ਆਏ ਆ, ਚਲੋ ਉਹ ਤੇ ਜ਼ਿੰਦਗੀ ਦੇ ਨਾਲ ਹੀ ਹੁੰਦੇ ਆ। ਬਾਕੀ ਤੁਸੀਂ ਸਾਰਿਆਂ ਨੇ 2025 ਦੇ ਵਿੱਚ ਸਾਡਾ ਸਾਰਿਆਂ ਦਾ ਬਹੁਤ ਸਾਰਾ ਸਾਥ ਦਿੱਤਾ ਤੇ ਉਹਦੇ ਲਈ ਅਸੀਂ ਸਾਰਿਆਂ ਦਾ ਤੁਹਾਡਾ ਜਿਹੜਾ ਵਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਕਿ ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ, ਹਨਾ? ਤੇ ਚਲੋ ਅੱਗੇ ਸਪੋਰਟ ਵੀ ਤੁਸੀਂ ਜ਼ਰੂਰ ਕਰੋਗੇ, ਪਰ ਉਹ ਤੋਂ ਪਹਿਲਾਂ ਆਪਾਂ ਇਹ ਗੱਲ ਕਹਿਣੀ ਸੀ ਕਿ ਅਸੀਂ ਹੁਣ ਵਲੋਗ ਜਿਹੜੇ ਆ ਅਪਲੋਡ ਕਰਨੇ ਬੰਦ ਕਰਨੇ ਆ ਇੱਕ ਸਾਲ ਵਾਸਤੇ। ਅਸੀਂ ਇਹ ਨਹੀਂ ਕਹਿਣ ਡੇ ਵੀ ਅਸੀਂ YouTube ਜਿਹੜੀ ਆ ਬੰਦ ਕਰ ਦੇਣੀ ਹਮੇਸ਼ਾ ਲਈ। ਸਿਰਫ ਇੱਕ ਸਾਲ ਵਾਸਤੇ ਸਾਨੂੰ ਤੁਸੀਂ ਇੱਕ ਸਾਲ ਦਾ ਟਾਈਮ ਦੇ ਦਿਓ, ਅਸੀਂ ਇੱਕ ਸਾਲ ਬਾਅਦ ਜਿਹੜਾ ਵਾ ਵਲੋਗ ਅਪਲੋਡ ਕਰਨਾ ਵਾ। ਠੀਕ ਆ ਮੰਮੀ?
ਹਾਂ।
ਹੈ ਨਾ ਅਮਨ?
ਹਾਂ।
ਪਤਾ ਕਿਉਂ? ਕਿਉਂਕਿ ਹੁਣ ਟਾਈਮ ਵੀ ਬਹੁਤ ਘੱਟ ਹੋ ਗਿਆ ਸਾਡੇ ਸਾਰਿਆਂ ਕੋਲੋਂ, ਹਨਾ?
ਨਾਲੇ ਦਿਨ ਵੀ ਛੋਟੇ ਛੋਟੇ ਆ ਤੇ
ਦਿਨ ਵੀ ਛੋਟੇ ਛੋਟੇ ਆ। ਪਰ ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਨੂੰ ਇਹ ਚੀਜ਼ ਸੁਣ ਕੇ ਕਿਵੇਂ ਦਾ ਮਹਿਸੂਸ ਹੋਣ ਡਿਆ ਕਿ ਅਸੀਂ ਇੱਕ ਸਾਲ ਬਾਅਦ ਵਲੋਗ ਅਪਲੋਡ ਕਰਨਾ ਹੈ ਕਿ ਨਹੀਂ? ਠੀਕ ਆ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਮਨ ਵੀ ਜਾਂਦੀ ਆ ਤੇ ਮੈਂ ਵੀ ਉੱਧਰ ਚੱਲ ਜਾਂਦਾ ਵਾਂ ਤੇ ਕਿਸੇ ਕਿਸੇ ਵੇਲੇ ਜਦੋਂ ਹਨੇਰਾ ਹੋ ਜਾਂਦਾ ਵਾ ਤੇ ਮੈਨੂੰ ਉੱਥੇ ਰਹਿਣਾ ਪੈ ਜਾਂਦਾ ਵਾ, ਤੇ ਕੋਈ ਏਡੀ ਗੱਲ ਨਹੀਂ ਹੈਗੀ, ਰਹਿ ਵੀ ਪੈਂਦਾ ਵਾਂ ਮੈਂ। ਤੇ ਪਰ ਇਹ ਆ ਕਿ ਇਹੋ ਕੋਸ਼ਿਸ਼ ਹੁੰਦੀ ਆ ਕਿ ਬਣਾ ਕੇ ਵੀਡੀਓ ਤੇ ਆਪਣੇ ਘਰੇ ਆਵੇ, ਹਨਾ, ਤੇ ਆਪਣੀ ਫੈਮਿਲੀ ਦੇ ਨਾਲ, ਕਿਉਂਕਿ ਆਪਣੇ ਘਰੇ ਵੀ ਬਹੁਤ ਸਾਰੇ ਕੰਮ ਹੁੰਦੇ ਆ ਕਰਨੇ, ਤੇ ਇਹੋ ਚੀਜ਼ ਹੁੰਦੀ ਆ ਕਿ ਚਲੋ, ਤੇ ਬਾਕੀ ਜੇ ਜ਼ਰੂਰੀ ਵੀ ਨਹੀਂ ਆ ਵੀ ਆਉਣਾ ਹੀ ਹੁੰਦਾ ਵਾ, ਜੇ ਹਨੇਰਾ ਹੋ ਜੇ ਫਿਰ ਉੱਥੇ ਵੀ ਰਹਿ ਪਈਦਾ ਵਾ,
ਉਹ ਵੀ ਆਪਣੇ ਘਰ ਵਾਂਗੂ ਹੀ ਆ ਕਿ।
ਹੋਰ ਤੇ ਕੋਈ ਇਦਾਂ ਦਾ ਮੈਨੂੰ ਨਹੀਂ ਲੱਗਦਾ ਹੈਗਾ ਓਪਰਾ।
ਤੇ ਦੂਜੀ ਗੱਲ ਇਹ ਆ ਕਿ ਹੁਣ ਬਬਲੂ ਵੀ ਏਦਾਂ ਇੱਥੇ ਆਣ ਕੇ ਦਿਲ ਨਹੀਂ ਲੱਗਦਾ।
ਆਹੋ, ਸਹੀ ਗੱਲ ਆ।
ਹੈਂ।
ਹੁਣ ਨਾ ਮੈਨੂੰ ਇੱਥੇ ਤੇ ਜਿੰਨੇ ਵੀ ਆਪਣੇ ਪਿੰਡ ਦੇ ਜਿੰਨੇ ਵੀ ਬੰਦੇ ਆ ਹਨਾ, ਜਾਂ ਆਪਣੇ ਯਾਰ ਦੋਸਤ, ਆਪਣੇ ਘਰ ਵਾਲੇ, ਤੇ ਮੈਨੂੰ ਇਦਾਂ ਲੱਗਦਾ ਕਿ ਜਿੱਦਾਂ ਮੈਂ ਨਾ ਇੱਥੇ ਰਾਤ ਹੀ ਕੱਟਣ ਆਉਣਾ ਵਾ।
ਪ੍ਰਾਹੁਣਾ ਆਇਆ।
ਆਹੋ, ਰਾਤ ਹੀ ਕੱਟਣ ਆਉਣਾ ਤੇ ਮੈਂ ਉੱਥੇ ਕੰਮ ਕਰਦਾ। ਮੈਂ ਪ੍ਰਾਹੁਣੇ ਜਿਹੇ ਲੱਗਦੇ ਸੱਚੀ, ਹੋਰ ਕਿਹੜੀ ਗੱਲ ਦੱਸਾਂ, ਪ੍ਰਾਹੁਣੇ ਜਿਹੇ ਲੱਗਦੇ ਆ ਇਹ ਸਾਰੇ ਮੈਨੂੰ। ਤੇ ਹਾਂ, ਆਹੋ, ਨਹੀਂ ਉੱਦਾਂ ਮਹੀਨੇ ਦੋ ਹੋ ਜਾਣ ਲੱਗੇ ਆ, ਥੋੜੇ ਦਿਨ ਨਹੀਂ।
ਵੇਖ ਲਓ, ਹਜੇ ਥੋੜੇ ਦਿਨਾਂ ਦੀਆਂ ਗੱਲਾਂ ਜੇ।
ਨਹੀਂ, ਦੋ ਹੋ ਗਏ ਮਹੀਨੇ।
ਤੇ 2 ਮਹੀਨਿਆਂ ਦਾ ਵੀ ਨਹੀਂ ਪਤਾ ਲੱਗਣ ਡਿਆ ਕਿ 2 ਮਹੀਨੇ ਕਿੱਦਾਂ, ਮਤਲਬ ਕਿੱਧਰ ਨੂੰ ਵੀ ਲੰਘ ਚੱਲੇ ਆ, ਕੁਝ ਨਹੀਂ ਸਮਝ ਲੱਗੀ ਹਨਾ।
ਹੂੰ।
ਕਿੱਡੀ ਛੇਤੀ ਟਾਈਮ ਲੰਘਦਾ ਵੇਲੋ। ਵਿਹਲੇ ਰਹਿਣ ਦੇ ਵਿੱਚ ਨਾ ਬੰਦੇ ਦਾ ਵਿਹਲੇ ਰਹਿ ਕੇ ਟਾਈਮ ਪਾਸ ਨਹੀਂ ਹੁੰਦਾ।
ਉਹੀ ਦਿਨ ਨਹੀਂ ਲੰਘਦਾ ਵਿਹਲੇ ਹੋਈਏ ਤੇ।
ਹਾਂ, ਤੇ ਜਦੋਂ ਕੋਈ ਕੰਮ ਕਰ ਲਏ ਬੰਦਾ ਤੇ ਉਹ ਕੰਮ ਦੇ ਵਿੱਚ ਜਿਹੜਾ ਵਾ ਟਾਈਮ ਮਿੰਟੋ ਮਿੰਟ ਹੀ ਗੁਜ਼ਰ ਜਾਂਦਾ। ਤੇ ਇਸੇ ਚੀਜ਼ ਕਰਕੇ ਕਹਿਣ ਡਿਆ ਕਿ ਟਾਈਮ ਸਾਨੂੰ ਉਸ ਤਰ੍ਹਾਂ ਵੀ ਘੱਟ ਮਿਲਦਾ ਵਾ, ਤੇ ਕਿਉਂ ਨਾ ਆਪਾਂ ਜਿਹੜਾ ਵਾ ਆਪਣਾ ਚੈਨਲ ਜਿਹੜਾ ਵਾ ਇੱਕ ਸਾਲ ਵਾਸਤੇ ਉਹਨੂੰ ਖਿਲਾਰ ਦਈਏ ਤੇ ਇੱਕ ਸਾਲ ਬਾਅਦ ਵਲੋਗ ਅਪਲੋਡ ਕਰਾਂਗੇ, ਠੀਕ ਆ, ਨਵੇਂ ਸਾਲ ਦੇ ਉੱਤੇ।
ਤੇ ਸਾਰੇ ਜਣੇ ਇਹ ਵੀ ਦੱਸਿਓ ਕੌਣ ਕੌਣ ਮਿਸ ਕਰੂਗਾ।
ਹਾਂ ਠੀਕ ਆ, ਮਿਲਣਾ ਆਪਾਂ ਤੁਹਾਡੇ ਨਾਲ ਜਲਦੀ ਆ, ਪਰ ਮਿਲਣਾ ਇੱਕ ਸਾਲ ਬਾਅਦ ਆ।
ਹਨਾ। ਤੇ ਮੰਮੀ ਜੀ ਦੀਆਂ ਰੈਸਪੀਆਂ ਨੂੰ ਕੌਣ ਕੌਣ ਮਿਸ ਕਰੂਗਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ।
ਤੇ ਤੁਸੀਂ ਇਹ ਵੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਅਸੀਂ ਇਹ ਫੈਸਲਾ ਜਿਹੜਾ ਲੈਣ ਡੇ ਆ ਕਿੱਦਾਂ ਸਹੀ ਲੱਗਣ ਡਿਆ ਤੁਹਾਨੂੰ ਕਿ ਨਹੀਂ। ਮੈਨੂੰ ਪਤਾ ਵਾ, ਹਾਂ, ਕਿਉਂ ਲਿਆ ਜਾਂ ਫਿਰ।
ਤੇ ਜਾਂ ਫਿਰ ਅਸੀਂ ਕਿਉਂ ਲਿਆਏ ਫਿਰ।
ਤੇ ਮੈਨੂੰ ਪਤਾ ਹੀ ਆ ਕਿ ਸਾਰਿਆਂ ਨੇ ਇਹੋ ਚੀਜ਼ ਕਹਿਣੀ ਆ ਵੀ ਨਹੀਂ ਨਹੀਂ ਤੁਸੀਂ ਇੱਦਾਂ ਬੰਦ ਨਾ ਕਰੋ, ਠੀਕ ਆ। ਤੇ ਕਈਆਂ ਨੇ ਗੱਲ ਸਾਡੀ ਸਮਝ ਵੀ ਲੈਣੀ ਆ, ਆਪਣੇ ਮਾਈਂਡ ਦੇ ਵਿੱਚ ਤਾਂ ਉਹਨਾਂ ਨੂੰ ਸਮਝ ਆ ਵੀ ਜਾਣੀ ਆ।
100 ਚੋਂ 90%।
ਹਾਂ, 100 ਚੋਂ 90% ਜਿਹੜੇ ਆ ਉਹਨਾਂ ਨੇ ਤੇ ਚਲੋ ਇਹ ਚੀਜ਼ ਨੂੰ ਸਮਝ ਲੈਣਾ ਵਾ, ਤੇ ਜਿਹੜੇ ਬਾਕੀ ਆ ਉਹ ਕਹਿਣਗੇ ਵੀ ਨਹੀਂ ਨਹੀਂ ਤੁਸੀਂ ਬੰਦ ਨਾ ਕਰਿਓ, ਸਾਨੂੰ ਤੁਹਾਡੇ ਵਲੋਗ ਬੜੇ ਵਧੀਆ ਲੱਗਦੇ ਆ, ਹਨਾ। ਅਸੀਂ ਆਪਣੀ ਤਾਰੀਫ ਆਪੇ ਕਰੀ ਜਾਂਦੇ। ਇੰਨੀ ਗੱਲ ਦਾ ਸਾਨੂੰ ਪਤਾ ਕਿ ਤੁਸੀਂ ਸਾਰੇ ਜਾਣੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਆਪਾਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ। 2025 ਦੇ ਵਿੱਚ ਆਪਾਂ ਸਾਰਿਆਂ ਨੇ ਬੜਾ ਵਧੀਆ ਰਲ ਮਿਲ ਕੇ ਹਨਾ ਟਾਈਮ ਪਾਸ ਕੀਤਾ ਕਹਿ ਸਕਦੇ ਆ, ਜਿਹੜੀ ਘੜੀ ਲੰਘ ਜੇ ਉਹੀ ਵਧੀਆ ਹਨਾ।
ਹਾਂ।
ਤੇ ਸਾਡੇ ਤੁਸੀਂ ਸਾਰੇ ਜਾਣਿਆਂ ਨੇ ਸਾਡੇ ਵਲੋਗਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਵਾ ਤੇ ਆਪਾਂ ਉਹਦੇ ਲਈ ਸ਼ੁਕਰਗੁਜ਼ਾਰ ਆ। ਤੇ ਜਦੋਂ ਆਪਾਂ ਇੱਕ ਸਾਲ ਬਾਅਦ ਵਲੋਗ ਅਪਲੋਡ ਕਰਾਂਗੇ, ਮੈਨੂੰ ਆਸ ਆ ਕਿ ਤੁਸੀਂ ਉਦੋਂ ਵੀ ਸਾਨੂੰ ਇੰਨਾ ਹੀ ਪਿਆਰ ਕਰੋਗੇ 2026 ਦੇ ਵਿੱਚ, ਹੈ ਨਾ।
ਹਾਂ।
ਤੇ ਬਾਕੀ ਠੀਕ ਆ ਜੀ, ਫਿਰ ਹੁਣ ਤੁਹਾਨੂੰ ਆਪਾਂ ਮਿਲਾਂਗੇ ਨਵੇਂ ਸਾਲ ਦੇ ਉੱਤੇ।
ਤੇ ਇਹ ਵਲੋਗ ਅਸੀਂ ਪਾ ਦੇਣਾ ਹੁਣ, ਤੇ ਕਮੈਂਟ ਕਰਕੇ ਤੇ ਸਾਨੂੰ ਦੱਸ ਦਿਓ ਤੇ ਅਸੀਂ ਮਿੰਟੋ ਮਿੰਟ ਪੜ੍ਹੀਏ।
ਆਹੋ, ਮੰਮੀ ਕਹਿੰਦੇ ਮਿੰਟੋ ਮਿੰਟ ਪੜ੍ਹੀਏ ਤੇ ਅਸੀਂ ਅੱਗੇ ਕੋਈ ਫੈਸਲਾ ਕਰੀਏ, ਹਨਾ।
ਹਾਂ।
ਤੇ ਕਿਉਂਕਿ ਤੁਹਾਡੀ ਗੱਲ ਵੀ ਸਾਨੂੰ ਮੰਨਣੀ ਜ਼ਰੂਰੀ ਆ, ਜੇ ਅਸੀਂ ਤੁਹਾਨੂੰ ਨਾਲ ਰੱਖਿਆ, ਆਪਣੀ ਫੈਮਿਲੀ ਸਮਝਿਆ ਵਾ, ਤੇ ਸਾਨੂੰ ਤੁਹਾਡੀ ਗੱਲ ਵੀ ਮੰਨਣੀ ਪੈਂਦੀ ਆ। ਆਪਾਂ ਬਹੁਤ ਸਾਰੀਆਂ ਗੱਲਾਂ ਤੁਹਾਡੀਆਂ ਮੰਨ ਕੇ ਚੱਲਦੇ ਆ। ਤੇ ਨਾਲੇ ਅਸੀਂ ਇੱਕ ਵਲੋਗ ਬਣਾਇਆ ਸੀ ਖੁਸ਼ਖਬਰੀ ਵਾਲਾ ਕਿ ਅਸੀਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਆ, ਤੇ ਤੁਸੀਂ ਸਾਰੇ ਜਣਿਆਂ ਨੇ ਕਿਹਾ ਸੀ ਕਿ ਬਬਲੂ ਦਾ ਵਿਆਹ, ਬਬਲੂ ਨੇ ਕਾਰ ਲੈ ਲਈ, ਬਬਲੂ ਨੇ ਇਹ ਕਰ ਲਿਆ, ਬਬਲੂ ਨੇ ਉਹ ਕਰ ਲਿਆ, ਤਾਂ ਕਰਕੇ ਹਨਾ। ਪਰ ਤੁਹਾਡੇ ਸਾਰਿਆਂ ਕੋ ਨਾ ਮਤਲਬ 100% ਕੋਈ ਜਿਹੜਾ ਵਾ ਬੁੱਝਿਆ ਨਹੀਂ ਗਿਆ ਅਜੇ ਤੱਕ, ਹਨਾ ਅਮਨ।
ਹੂੰ।
ਤੇ ਸਾਰਿਆਂ ਨੇ ਰੋਂਗ ਆਨਸਰ ਹੀ ਦਿੱਤੇ ਆ। ਅਸੀਂ ਹੁਣ ਦੱਸ ਵੀ ਦਿੱਤਾ ਤੁਹਾਨੂੰ ਕਿ ਰੋਂਗ ਆਨਸਰ ਦਿੱਤੇ ਆ।
ਇੱਕ ਵਾਰੀ ਅਸੀਂ ਉਹ ਜਿਹੜਾ ਵਲੋਗ ਫੇਰ ਵੇਖਾਂਗੇ ਹਨਾ, ਹੋਰ ਉਹਦੇ ਨਵੇਂ ਕਮੈਂਟ ਆਏ ਹੋਣਗੇ, ਤੇ ਜੇ ਕਿਸੇ ਦਾ ਸਹੀ ਹੋਊਗਾ ਤੇ ਫਿਰ ਉਹਨਾਂ ਦਾ ਵੀ ਦੱਸਾਂਗੇ।
ਹਾਂ, ਫੇਰ ਤੁਹਾਨੂੰ ਦੱਸਾਂਗੇ। ਬਾਕੀ ਅਸੀਂ ਇਹ ਚੀਜ਼ ਦੱਸਣੀ ਸੀ ਤੇ ਬਾਕੀ ਇਹ ਆ ਕਿ ਹੁਣ ਜਿਹੜਾ ਅਸੀਂ ਖੁਸ਼ਖਬਰੀ ਵਾਲਾ ਜਿਹੜਾ ਤੇ ਪਾਇਆ ਸੀ ਨਾ ਵਲੋਗ, ਸਾਨੂੰ ਵੀ ਇਹ ਹੋਣ ਡਿਆ ਕਿ ਕਿੰਨਾ ਟਾਈਮ ਹੋ ਗਿਆ ਵਾ, ਅਸੀਂ ਦੱਸਿਆ ਨਹੀਂ ਆ ਕੁਝ। ਤੇ ਉਹ ਵੀ ਹੁਣ ਨਾ ਨਵੇਂ ਸਾਲ 'ਚ ਹੀ ਗੱਲ ਬਣਨੀ ਆ, ਜਿਹੜੀ ਵੀ ਅਸੀਂ ਦੱਸਣੀ ਤੁਹਾਨੂੰ ਖੁਸ਼ਖਬਰੀ, ਉਹ ਗੱਲ ਵੀ ਨਵੇਂ ਸਾਲ ਵਿੱਚ ਹੀ ਬਣਨੀ ਆ। ਤੇ ਉਹ ਵੀ ਮੈਂ ਹੁਣ ਲੱਗਦੇ ਹੱਥ ਨਵੇਂ ਸਾਲ ਵਿੱਚ ਹੀ ਤੁਹਾਡੇ ਨਾਲ ਮਤਲਬ ਸਾਂਝੀ ਕਰਾਂਗੇ ਖੁਸ਼ਖਬਰੀ, ਹਨਾ।
ਹਾਂ।
ਤੇ ਜੇ ਅਸੀਂ ਤੁਹਾਨੂੰ ਸਾਰਿਆਂ ਨੂੰ ਹਰੇਕ ਗੱਲ ਦੱਸਦੇ ਆ ਤੇ ਇਸੇ ਕਰਕੇ ਦੱਸਦੇ ਆ ਕਿ ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਆ, ਅਸੀਂ ਵੀ ਤੁਹਾਨੂੰ ਪਿਆਰ ਕਰਦੇ ਆ, ਤਾਂ ਕਰਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਦੱਸਦੇ ਹਾਂ, ਹਨਾ ਅਮਨ?
ਹੂੰ।
ਤੇ ਠੀਕ ਆ ਜੀ, ਫਿਰ ਹੁਣ ਸਾਨੂੰ ਦਿਓ ਇਜਾਜ਼ਤ। ਤੇ ਆਹ ਸੀ ਸਾਡਾ ਲਾਸਟ ਵਲੋਗ ਇਸ ਸਾਲ ਦਾ, ਤੇ ਹੁਣ ਤੁਹਾਨੂੰ ਅਸੀਂ ਪੂਰੇ ਇੱਕ ਸਾਲ ਬਾਅਦ ਮਿਲਣਾ ਵਾ, ਠੀਕ ਆ?
ਤੇ ਸਾਰੇ ਜਣੇ ਨੇ ਕਮੈਂਟ ਜ਼ਰੂਰ ਕਰਨੇ ਆ, ਕਿਉਂਕਿ ਇਹ ਵਾਲਾ ਵਲੋਗ ਅਸੀਂ ਅੱਜ ਬਣਾ ਕੇ ਤੇ ਅੱਜ ਹੀ ਅਪਲੋਡ ਕਰ ਦੇਣਾ।
ਤੇ ਹਾਂ ਹਾਂ, ਜੇ ਹੁਣੇ ਬਣਾਉਣ ਡੇ ਆ, 15-20 ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਸਾਹਮਣੇ ਹੋਣਾ ਵਾ।
ਹਾਂ।
ਤੇ ਠੀਕ ਆ, ਨਹੀਂ ਤੇ ਵੈਸੇ ਅਸੀਂ ਵਲੋਗ ਬਣਾਉਂਦੇ ਹੁੰਦੇ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ, ਤੇ ਫਿਰ ਅਸੀਂ ਅਪਲੋਡ ਕਰੀਦਾ ਵਾ। ਪਰ ਇਹ ਵਾਲਾ ਵਲੋਗ ਜਿਹੜਾ ਨਾ, ਇਹ ਸਾਨੂੰ ਅਰਜੈਂਟ ਹੀ ਬਣਾਉਣਾ ਪਿਆ ਕਿ ਹਨਾ ਮੈਂ ਮੰਮੀ ਜੀ ਹੋਣਾਂ ਨਾਲ ਫੈਸਲਾ ਕੀਤਾ, ਅਮਨ ਨਾਲ ਵੀ ਕੀਤਾ ਕਿ ਕਿਉਂ ਨਾ, ਉਹਨੂੰ ਟਾਈਮ ਬੜਾ ਘੱਟ ਮਿਲਦਾ ਤੇ ਆਪਾਂ ਇਹ
ਹੂੰ। ਪਤਾ ਨਹੀਂ ਉਧਰੋਂ ਆ ਕੇ ਉਦੋਂ ਹੀ ਕੋਈ ਫੈਸਲਾ ਕੀਤਾ, ਸਾਨੂੰ ਤੇ ਆਪ ਨਹੀਂ ਪਤਾ ਲੱਗਾ।
ਹਾਂ, ਮੈਨੂੰ ਰਾਹ ਚ ਆਉਂਦੇ ਆਉਂਦੇ ਨੂੰ ਇਹ ਗੱਲ ਮਤਲਬ ਫੈਸਲਾ ਜਿਹਾ ਮੈਂ ਪਹਿਲਾਂ ਲਿਆ ਤੇ ਫਿਰ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਚੱਲ ਠੀਕ ਆ ਦੱਸ ਦਿੰਦੇ ਆ, ਤੇ ਤਾਂ ਕਰਕੇ ਹੁਣ ਤੁਹਾਡੇ ਨਾਲ ਆਪਾਂ ਇਹ ਵਲੋਗ ਸਾਂਝਾ ਕੀਤਾ ਵਾ, ਹਨਾ। ਤੇ ਠੀਕ ਆ ਜੀ, ਬਹੁਤ ਮਿਸ ਕਰੋਗੇ ਤੁਸੀਂ ਵੀ, ਆਸ ਕਰਦਾ, ਤੇ ਅਸੀਂ ਵੀ ਤੁਹਾਨੂੰ ਬਹੁਤ ਮਿਸ ਕਰਾਂਗੇ। ਤੇ ਸਾਲ ਬਾਅਦ ਹੁਣ ਮਿਲਾਂਗੇ, ਠੀਕ ਆ? ਤੇ ਬਾਕੀ ਉਦੋਂ ਕਰਾਂਗੇ ਫਿਰ ਗੱਲਾਂ ਬਾਤਾਂ, ਫਿਰ ਜਿਹੜੇ ਆ ਰੈਗੂਲਰ ਵਲੋਗ ਪਾਵਾਂਗੇ ਉਦੋਂ ਵੀ, ਤੇ ਜਿਹੜੀ ਖੁਸ਼ਖਬਰੀ ਆ ਉਹ ਵੀ ਆਪਾਂ ਨਵੇਂ ਸਾਲ ਦੇ ਉੱਤੇ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ
ਤੇ ਇੱਕ ਵਾਰੀ ਫੇਰ ਸਾਡੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਸਾਰਿਆਂ ਨੂੰ ਸਾਡੀ ਫੈਮਿਲੀ ਵੱਲੋਂ ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਵੇ ਪ੍ਰਮਾਤਮਾ, ਤੇ ਜਿੱਦਾਂ ਤੁਸੀਂ ਹੱਸਦੇ ਖੇਡਦੇ ਆ ਇਹ ਰਹੇ ਆ ਇਸ ਸਾਲ ਦੇ ਵਿੱਚ, ਤੇ ਨਵੇਂ ਸਾਲ ਦੇ ਵਿੱਚ ਵੀ ਐਵੇਂ ਜਿਹੜਾ ਹੱਸਦੇ ਖੇਡਦੇ ਰਹੋ। ਕਿਉਂਕਿ ਮੈਂ ਹੁਣੇ ਕਹਿ ਦਵਾਂ, ਫਿਰ ਜਦੋਂ ਨਵਾਂ ਸਾਲ ਚੜ੍ਹ ਗਿਆ ਫਿਰ ਤੇ ਆਪਾਂ ਨਵੇਂ ਸਾਲ ਦੇ ਹਨਾ ਬਾਅਦ ਵਿੱਚ ਵਲੋਗ ਪਾਉਣਾ ਵਾ।
ਇੱਕ ਸਾਲ ਬਾਅਦ ਤੇ ਮਿਲਣਾ।
ਨਾਲੇ ਹੱਸਦੇ ਖੇਡਦੇ ਰਹੋ ਤੇ ਨਾਲੇ ਸਾਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਰਹੋ।
ਇਸ ਕਰਕੇ ਤੁਹਾਨੂੰ ਹਾਂ, ਪਿਆਰੇ ਪਿਆਰੇ ਕਮੈਂਟ ਹੁਣ ਨਹੀਂ ਹੋਣੇ, ਇੱਕ ਸਾਲ ਬਾਅਦ ਹੀ ਹੋਣੇ ਆ, ਠੀਕ ਆ?
ਚੱਲ ਆਹ ਵਲੋਗ ਤੇ ਆਉਣਗੇ ਹੀ ਨਾ।
ਹਾਂ, ਇਹ ਵਲੋਗ ਤੇ ਜ਼ਰੂਰ ਕਰਨਗੇ, ਇਹ ਅਸੀਂ ਪੜ੍ਹ ਸਕਦੇ ਹਾਂ ਸਾਲ ਦੇ ਵਿੱਚ, ਹਨਾ।
ਹੂੰ।
ਠੀਕ ਆ ਜੀ, ਫਿਰ ਮਿਲਾਂਗੇ ਹੁਣ ਤੁਹਾਨੂੰ ਇੱਕ ਸਾਲ ਬਾਅਦ ਹੀ, ਤੇ ਉਦੋਂ ਅਸੀਂ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ, ਫਿਰ ਲਾਈਵ ਹੋਵਾਂਗੇ ਪਹਿਲਾਂ, ਹਨਾ ਅਮਨ?
ਹਾਂ।
ਤੇ ਠੀਕ ਆ ਜੀ, ਬਾਏ ਬਾਏ ਜੀ ਸਾਰਿਆਂ ਨੂੰ।